ਮੈਂ ਤਾਂ ਪੁੱਛ ਲੈਣਾ। ਹਾਂਜੀ ਭਾਈ, ਲਾ ਲਿਆਂਦਾ ਏ ਆ ਨਸ਼ੇੜੀ। ਖਲਾ ਖਲਾ ਖਲਾ।
ਪੁੱਛ ਕਿੱਥੇ ਲੈ ਕੇ ਭਾਈ, ਕਿੱਥੇ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ ਬੀ ਆਰ ਟੀ ਐਸ ਦਾ। ਆਹ ਹਾਲ ਜੇ ਲੋਕਾਂ ਦਾ।
ਆਹ ਲੋ ਜੀ,
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਫੋਟੋ ਕਰਨੀ ਭਾਜੀ।
ਚਲੋ ਹਰਵਿੰਦਰ, ਪਹਿਲਾਂ ਫੋਟੋ। ਜਿਹੜੀ ਅੱਜ ਹੁਣ ਸੈਕੰਡ ਪ੍ਰੈਸ ਕਾਨਫਰੰਸ ਕਰਨੀ ਹੈ, ਇਹ ਅਸੀਂ ਤਿੰਨ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ। ਇੱਕ ਐਫ ਆਈ ਆਰ ਨੰਬਰ ਅਠਾਈ ਹੈਗੀ ਆ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਤੇ ਚਾਰ ਸੌ ਤਿਹੱਤਰ ਜਿਹੜਾ ਹੈਗਾ ਥਾਣਾ ਕੈਂਟੋਨਮੈਂਟ। ਮੁਕੱਦਮਾ ਨੰਬਰ ਉੱਨੀ ਜਿਹੜਾ ਹੈਗਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਜਿਹੜਾ ਹੈਗਾ ਰਣਜੀਤ ਐਵਨਿਊ, ਔਰ ਮੁਕੱਦਮਾ ਨੰਬਰ ਉਨੱਤੀ ਇਹ ਵੀ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਹੈਗਾ। ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਵੱਖ-ਵੱਖ ਥਾਣਿਆਂ ਨੇ ਜਿਹੜੇ ਹੈਗੇ ਆ ਵੱਖ-ਵੱਖ ਦੋਸ਼ੀ ਜਿਹੜੇ ਹੈਗੇ ਆ, ਕੈਂਟੋਨਮੈਂਟ ਰਣਜਿੰਦਰ ਸਿੰਘ ਗੋਰਾ ਜਿਹੜਾ ਵਾਸੀ ਹੈ ਕੰਬੋਹ ਦਾ, ਗ੍ਰਿਫਤਾਰ ਕੀਤਾ ਔਰ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ। ਉਸ ਤੋਂ ਬਾਅਦ 'ਚ, ਅ, ਜਿਹੜਾ ਹੈਗਾ ਜਰਮਨਜੀਤ ਤੇ ਜਿਹੜਾ ਹੈਗਾ ਤਰਸਿੱਕੇ ਦਾ, ਉਹਦੇ ਕੋਲੋਂ ਮ- ਇੱਕ ਮੋਟਰਸਾਈਕਲ ਜਿਹੜਾ ਹੈਗਾ ਵਾ ਰਣਜੀਤ ਐਵਨਿਊ ਵਾਲਿਆਂ ਨੇ ਕੀਤਾ ਔਰ ਇਹਦਾ ਇੱਕ ਸਾਥੀ ਹੋਰ ਫੜ ਲਿਆ ਗਿਆ ਆ। ਇਸ ਤੋਂ ਇਲਾਵਾ ਜਿਹੜਾ ਸ- ਸਿਵਲ ਲਾਈਨ ਹੈਗਾ, ਉਹਨੇ ਸੰਨੀ ਤੇ ਸੰਨੀ ਪੁੱਤਰ ਜਿਹੜਾ ਹੈਗਾ ਗੁਰੂ ਅਮਰਦਾਸ ਅਮਰ ਅ, ਅੰਮ੍ਰਿਤਸਰ ਦਾ ਔਰ ਗਗਨਦੀਪ ਜਿਹੜਾ ਮਜੀਠਾ ਰੋਡ ਦਾ, ਇਹਨੂੰ ਗ੍ਰਿਫਤਾਰ ਕੇ ਦੋ ਮੋਟਰਸਾਈਕਲ ਫੜੇ ਆ। ਔਰ ਇਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ 'ਚ ਜਿਹੜੇ ਹੋਰ ਵੀ ਅੱਗੇ ਮੋਟਰਸਾਈਕਲ ਜਿਹੜੇ ਹੈਗੇ ਆ, ਅਸੀਂ ਜਿਹੜੇ ਹੈਗੇ ਆ ਅ, ਉਹਨਾਂ ਨੇ ਕਨਫੈਸ ਕੀਤੇ ਆ, ਜਿਹੜੇ ਬ- ਬਹੁਤ ਜਲਦੀ ਹੀ ਗ- ਅ, ਆਪਣੇ ਜਿਹੜੇ ਹੈ ਰਿਕਵਰ ਕਰ ਲਏ ਜਾਣਗੇ। ਹੁਣ ਤੱਕ ਜਿਹੜੇ ਆ ਤੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਪੰਜ ਮੁ- ਮੋਟਰਸਾਈਕਲ ਫੜ ਲਏ ਹੈਗੇ ਨੇ ਔਰ ਬਾਕੀ ਜਿਹੜੇ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਪੰਜ ਛੇ ਹੋਰ ਰਿਕਵਰ ਕੀਤੇ ਜਾ ਰਹੇ ਨੇ।
ਇਹ ਜਿਹੜੇ ਰਣਜੀਤ ਐਵੀਨਿਊ ਵਾਲੇ ਸੀਗੇ, ਉਹਨਾਂ ਦੇ ਜਿਹੜੇ ਹੈਗੇ ਆ ਡੋਮੀਨੋਜ਼ ਵਾਲੀ ਜਿਹੜੀ ਆਪਣੀ ਪਾਰਕਿੰਗ ਹੈ ਡਿਸਟ੍ਰਿਕਟ ਸ਼ਾਪਿੰਗ ਕੰਪਲੈਕਸ, ਉੱਥੋਂ ਮੁਕੱਦਮਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ। ਜਿਹੜੇ ਸਿਵਲ ਲਾਈਨ ਵਾਲੇ ਸੀਗੇ, ਇਹਨਾਂ ਦੇ ਜਿਹੜੇ ਮੁਕ- ਮੋਟਰਸਾਈਕਲ ਚੋਰੀ ਕੀਤੇ ਕੰਪਨੀ ਬਾਗ ਦੇ ਏਰੀਏ ਦੇ ਵਿੱਚੋਂ ਕੀਤੇ ਸੀਗੇ ਤੇ ਕੈਂਟੋਨਮੈਂਟ ਵਾਲਾ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਪਣਾ ਗੁਮਟਾਲਾ ਏਰੀਆ ਹੈ ਉਹਦੇ ਵਿੱਚੋਂ ਚੋਰੀ ਹੋਇਆ ਸੀ।
ਇਸ ਤੋਂ ਪਹਿਲਾਂ
ਪਹਿਲਾਂ ਜਿਹੜੇ ਹੈਗੇ ਆ ਚੋਰੀ ਕੀਤੇ ਆ, ਤਾਂ ਹੀ ਉਹ ਇਹਨਾਂ ਦੀ ਪੁੱਛਗਿੱਛ 'ਚ ਅੱਗੇ ਮੁਕੱਦਮੇ ਆ ਤੇ ਉਹ ਵੀ ਬਰਾਮਦ ਕੀਤੇ ਜਾ ਰਹੇ ਆ।
ਕਿੰਨੇ
ਮੋਟਰਸਾਈਕਲ ਦਾ ਡਿਸਮੈਂਟਲ ਕਰਕੇ ਵੇਚ ਦਿੰਦੇ ਨੇ ਜੀ ਅੱਗੇ, ਜਹਾਜ਼ਗੜ੍ਹ ਦੇ ਹੋ ਗਿਆ ਜਾਂ ਹੋਰ ਕਿਸੇ 'ਚ ਕਈ ਮਾਰਕੀਟਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਸਪੇਅਰ ਪਾਰਟਸ ਦੀ ਜਿ- ਜਿੱਦਾਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਉਤਾਰ ਕੇ ਵੇਚ ਤੇ ਵੀ ਜਿਹੜੀ ਹੈਗੀ ਹੈ ਨੈਕਸਟ ਲੈਵਲ ਲੈਵਲ ਤੇ ਇਹੀ ਹੋਏਗੀ ਜੀ ਸਾਡੀ।
ਤੇ ਜਿੱਥੇ ਵੇਚਦੇ।